ਹਾਂਜੀ ਡੀਅਰ ਸਟੂਡੈਂਟਸ, ਮਿਸ਼ਨ ਸਮਰੱਥ ਗਰਮੀਆਂ ਦੀਆਂ ਛੁੱਟੀਆਂ ਦਾ ਕੰਮ, ਜਮਾਤ ਛੇਵੀਂ ਤੋਂ ਅੱਠਵੀਂ, ਵਿਸ਼ਾ ਪੰਜਾਬੀ। ਸਾਨੂੰ ਪਤਾ ਹੈ, ਗ੍ਰੀਨ ਕਲਰ ਦੇ ਪੇਜ ਜੋ ਹੈ ਉਹ ਲੈਵਲ ਥ੍ਰੀ ਦੇ ਬੱਚਿਆਂ ਲਈ ਕੰਮ ਹੈ। ਸਭ ਤੋਂ ਪਹਿਲਾ ਕੰਮ ਹੈਗਾ ਛਿਆਲੀ ਨੰਬਰ ਪੇਜ ਤੋਂ ਅਠਤਾਲੀ ਪੇਜ ਤੱਕ ਅਸੀਂ ਜਿਹੜੀ ਹੈਗੀ ਅਭਿਆਸ ਪੁਸਤਕ ਹੈ, ਉਹਦੀਆਂ ਪੰਦਰਾਂ ਕਹਾਣੀਆਂ ਪੜ੍ਹੀਆਂ ਸੀ ਅਤੇ ਉਹ ਮੈਂ ਤੁਹਾਨੂੰ ਪਹਿਲਾਂ ਪੜ੍ਹ ਕੇ ਸੁਣਾ ਚੁੱਕੀ ਹਾਂ। ਅਗਲਾ ਕੰਮ ਹੈਗਾ ਪ੍ਰੋਜੈਕਟ ਵਰਕ ਹੈਗਾ ਆਪਣਾ, ਅਤੇ ਇਹਦੇ ਵਿੱਚ ਅਸੀਂ ਇੱਕ ਚਾਰਟ ਬਣਾਉਣਾ ਹੈ। ਧਰਤੀ ਨੂੰ ਗਰਮ ਹੋਣ ਤੋਂ ਬਚਾਉਣ ਦਾ ਸੰਦੇਸ਼ ਦਿੰਦਾ ਹੋਇਆ ਇੱਕ ਚਾਰਟ ਤਿਆਰ ਕਰੋ। ਤੁਹਾਨੂੰ ਇਹ ਚਾਰਟ ਤਿਆਰ ਕਰਨ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੋਵੇਗੀ ਅਤੇ ਚਾਰਟ ਕਿਸ ਤਰ੍ਹਾਂ ਤਿਆਰ ਕਰਨਾ ਹੈ। ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਸਾਨੂੰ ਜਿਹੜੀਆਂ ਹੈਗੇ ਆ ਨੋਟ ਕਰਾਂਗੇ ਕਿਹੜੀਆਂ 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 ਗੱਲਾਂ ਅਸੀਂ ਇੱਕ ਕਾਪੀ ਦੇ ਉੱਤੇ ਲਿਖ ਲੈਣੀਆਂ, ਤਾਂ ਕਿ ਸਾਨੂੰ ਪਤਾ ਲੱਗੇ ਵੀ ਅਸੀਂ ਲਿਖਣਾ ਕੀ ਹੈ। ਪਹਿਲੇ ਨੰਬਰ 'ਤੇ ਅਸੀਂ ਲਿਖਾਂਗੇ ਵੀ ਸਾਨੂੰ ਬਹੁਤ ਸਾਰੇ ਦਰੱਖਤ ਲਾਉਣੇ ਚਾਹੀਦੇ ਆ। ਦੂਜੇ ਨੰਬਰ 'ਤੇ ਲਿਖਾਂਗੇ ਸਾਨੂੰ ਪਲਾਸਟਿਕ ਦਾ ਉਪਯੋਗ ਨਹੀਂ ਕਰਨਾ ਚਾਹੀਦਾ। ਤੀਸਰੇ ਨੰਬਰ 'ਤੇ ਅਸੀਂ ਲਿਖਾਂਗੇ ਸਾਨੂੰ ਜਿਹੜਾ ਹੈਗਾ ਬਿਜਲੀ ਦੇ ਉਪਕਰਨਾਂ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ ਅਤੇ ਚੌਥੇ ਨੰਬਰ 'ਤੇ ਲਿਖਾਂਗੇ ਆਵਾਜਾਈ ਦੇ ਸਾਧਨਾਂ ਨੂੰ ਘੱਟ ਵਰਤੋਂ ਕਰੋ। ਚਾਰਟ ਬਣਾਉਣ ਲਈ ਲੋੜੀਂਦੀਆਂ ਚੀਜ਼ਾਂ ਸਾਨੂੰ ਜਿਵੇਂ ਰੋਜ਼ ਪਤਾ ਹੀ ਹੈ, chart, copy, chart, pencil, rubber, ਕੈਂਚੀ, ਰੇਜ਼ਰ, ਰੰਗ, ਸਕੇਲ ਆਦਿ। ਅਤੇ ਤਿਆਰ ਕਰਨ ਦੀ ਵਿਧੀ ਕੀ ਹੈ? ਸਭ ਤੋਂ ਪਹਿਲਾਂ ਅਸੀਂ ਇੱਕ ਚਾਰਟ ਲਵਾਂਗੇ, ਉਸ ਦੇ ਚਾਰੇ ਪਾਸੇ ਹਾਸ਼ੀਆ ਮਾਰ ਕੇ ਪੈਨਸਲ ਦੇ ਨਾਲ ਅਤੇ ਬਹੁਤ ਸਾਰੇ ਦਰੱਖਤਾਂ ਦੇ ਚਿੱਤਰ ਬਣਾਵਾਂਗੇ ਅਤੇ ਫਿਰ ਅਸੀਂ ਉਹਦੇ ਵਿੱਚ ਆਵਾਜਾਈ ਦੇ ਸਾਧਨ ਵੀ ਬਣਾਵਾਂਗੇ ਇੱਕ ਸੜਕ ਦੇ ਉੱਤੇ ਜਾਂਦੇ ਹੋਏ, ਅਤੇ ਬਹੁਤ ਸਾਰਾ ਪਲਾਸਟਿਕ ਦਾ ਸਮਾਨ ਜਿਹੜਾ ਹੈਗਾ, ਲਿਫਾਫੇ, ਉਹਨਾਂ ਨੂੰ ਅਸੀਂ ਦਿਖਾ ਸਕਦੇ ਹਾਂ, ਉਹਨਾਂ ਦੀ ਡਰਾਇੰਗ ਬਣਾ ਸਕਦੇ ਹਾਂ। ਅਤੇ ਅਸੀਂ ਇਹਦੇ ਵਿੱਚ ਜਿਹੜਾ ਹੈਗਾ ਪਾਣੀ ਦੀ ਵਰਤੋਂ ਨੂੰ ਬਚਾਉਣ ਵਾਸਤੇ ਸਲੋਗਨ ਵੀ ਲਿਖ ਸਕਦੇ ਹਾਂ। ਹਾਂਜੀ, ਆਪਣਾ ਅਗਲਾ ਕੰਮ ਹੈਗਾ ਪੈਰੇ ਨੂੰ ਧਿਆਨ ਨਾਲ ਪੜ੍ਹ ਕੇ ਹੇਠਾਂ ਲਿਖੇ ਪ੍ਰਸ਼ਨਾਂ ਦੇ ਸਹੀ ਵਿਕਲਪ ਚੁਣੋ। ਸੋਚ ਸੋਚ ਸੂਚੀ ਅਨੁਸਾਰ ਹੈਗਾ ਆਪਣੇ ਘਰ ਦੀ ਰਸੋਈ ਦੀਆਂ ਮਨਪਸੰਦ ਚੀਜ਼ਾਂ ਦੀ ਸੂਚੀ ਬਣਾਓ। ਪੈਰਾ ਪੜ੍ਹਾਂਗੇ ਤੇ ਪਹਿਲਾ ਪ੍ਰਸ਼ਨ ਹੈ ਇਹਦੇ 'ਚ, ਇਲਾਇਚੀ, ਸੌਂਫ, ਜਵੈਣ ਅਤੇ ਅੰਬਚੂਰ ਕਿਸ ਵਿੱਚ ਬੰਦ ਸਨ? ਉੱਤਰ ਹੈ ਲਿਫਾਫਿਆਂ ਵਿੱਚ। ਦੂਸਰਾ ਪ੍ਰਸ਼ਨ, ਪੂਦਨਾ ਕਿਸ ਉੱਪਰ ਪਿਆ ਸੀ? ਢੱਕਣ ਉੱਪਰ। ਤੀਸਰਾ ਪ੍ਰਸ਼ਨ, ਕੌਣ ਆਪਣੇ ਆਪ ਨੂੰ ਉੱਤਮ ਸਮਝਦਾ ਸੀ? ਇਲਾਇਚੀ। ਚੌਥਾ ਪ੍ਰਸ਼ਨ, ਪੂਦਨੇ ਦਾ ਬੇਲੀ ਕੌਣ ਸੀ? ਅਨਾਰਦਾਨਾ। ਪੰਜਵਾਂ ਪ੍ਰਸ਼ਨ, ਕਿਹੜਾ ਮਹੀਨਾ ਚੱਲ ਰਿਹਾ ਸੀ? ਮਈ ਦਾ। ਦੂਸਰਾ ਪੈਰਾ ਮਾਈ ਡੀਅਰ ਬੱਚਿਓ, ਇਹਦੇ ਵਿੱਚ ਅਸੀਂ ਗਾਂਧੀ ਜੀ ਵਾਲਾ ਪੈਰਾ, ਇਹਨਾਂ ਨੂੰ ਪੜ੍ਹਨਾ ਹੈ। ਗਾਂਧੀ ਜੀ ਦੇ ਤਿੰਨ ਬੰਦਰ ਕੀ ਸੰਦੇਸ਼ ਦਿੰਦੇ ਹਨ? ਸੋਚ ਸੋਚ ਸੂਚੀ ਬਣਾਉਣੀ ਆ ਅਸੀਂ ਅਤੇ ਪੈਰਾ ਪੜ੍ਹ ਕੇ ਉੱਤਰ ਦੇਣੇ ਆ। ਪਹਿਲਾ ਪ੍ਰਸ਼ਨ, ਮਹਾਤਮਾ ਗਾਂਧੀ ਜੀ ਉੱਪਰ ਸਰਵਣ ਭਗਤੀ ਦਾ ਕੁੱਲ ਕੀ ਪ੍ਰਭਾਵ ਪਿਆ? ਪਿਤਰ ਭਗਤੀ ਦਾ। ਉੱਤਰ ਅਸੀਂ ਨਿਸ਼ਾਨ ਲਾਵਾਂਗੇ। ਦੂਸਰਾ ਪ੍ਰਸ਼ਨ, ਮਹਾਤਮਾ ਗਾਂਧੀ ਜੀ ਅਨੁਸਾਰ ਪਰਮ ਧਰਮ ਕੀ ਹੈ? ਮਾਤਾ ਪਿਤਾ ਦੀ ਸੇਵਾ। ਤੀਸਰਾ ਪ੍ਰਸ਼ਨ, ਅਧਿਆਪਕ ਨੇ ਗਾਂਧੀ ਜੀ ਨੂੰ ਕੀ ਕਰਨ ਦਾ ਇਸ਼ਾਰਾ ਕੀਤਾ? ਨਕਲ ਕਰਨ ਦਾ। ਚੌਥਾ, ਮਹਾਤਮਾ ਗਾਂਧੀ ਜੀ ਨੇ ਆਪਣੇ ਮਾਤਾ ਨੂੰ ਕਿਹੜਾ ਵਚਨ ਦਿੱਤਾ? ਸ਼ਰਾਬ, ਮਾਸ ਤੇ ਦਾ ਸੇਵਨ ਕਰਨ ਦਾ ਵਚਨ ਦਿੱਤਾ, ਨਾ ਸੇਵਨ ਕਰਨ ਦਾ ਵਚਨ ਦਿੱਤਾ। ਮਹਾਤਮਾ ਗਾਂਧੀ ਜੀ ਕੋਲ ਕਿੰਨੀਆਂ ਮੂਰਤੀਆਂ ਸਨ? ਤਿੰਨ ਮੂਰਤੀਆਂ ਸਨ। ਅਗਲਾ ਪੈਰਾ ਆਪਣਾ ਹੈਗਾ, ਪੈਰੇ ਨੂੰ ਧਿਆਨ ਨਾਲ ਪੜ੍ਹਨਾ ਅਤੇ ਹੇਠਾਂ ਦਿੱਤੇ ਪ੍ਰਸ਼ਨਾਂ ਦੇ ਸਹੀ ਜਵਾਬ ਦੇਣੇ ਆ। ਸੋਚ ਸੋਚ ਸੂਚੀ ਵਿੱਚ ਬਾਬਾ ਬੁੱਢਾ ਜੀ ਬਾਰੇ ਚਾਰ ਪੰਜ ਸਤਰਾਂ ਅਸੀਂ ਲਿਖਣੀਆਂ। ਅਤੇ ਪਹਿਲਾ ਪ੍ਰਸ਼ਨ ਹੈਗਾ, ਕੌਣ ਅੱਗ ਬਾਲ ਰਿਹਾ ਸੀ? ਪਹਿਲਾ ਪ੍ਰਸ਼ਨ ਹੈਗਾ ਆਪਣਾ, ਕੌਣ ਅੱਗ ਬਾਲ ਰਿਹਾ ਸੀ? ਮਾਂ ਅੱਗ ਬਾਲ ਰਹੀ ਸੀ। ਦੂਸਰਾ ਪ੍ਰਸ਼ਨ, ਖੇਤ ਵਿੱਚੋਂ ਕੱਚੀ ਪੱਕੀ ਫਸਲ ਕਿਸ ਦੇ ਖਾਣ ਲਈ ਵੱਢੀ ਗਈ ਸੀ? ਘੋੜੀਆਂ ਦੇ ਖਾਣ ਲਈ। ਪਹਿਲਾਂ ਕਿਹੜੀਆਂ ਲੱਕੜਾਂ ਨੂੰ ਅੱਗ ਲੱਗਦੀ ਹੈ? ਛੋਟੀਆਂ ਲੱਕੜਾਂ ਨੂੰ। ਬੂੜੇ ਨੂੰ ਕਿਸ ਗੱਲ ਦਾ ਡਰ ਸੀ? ਮਰਨ ਦਾ ਡਰ ਸੀ। ਬੂੜੇ ਨੇ ਕਿਸ ਨੂੰ ਕਿਹਾ ਕਿ ਮੈਨੂੰ ਵੀ ਆਪਣੀ ਸ਼ਰਨ 'ਚ ਲੈ ਲਓ? ਗੁਰੂ ਜੀ ਨੂੰ ਕਿਹਾ। ਅਗਲਾ ਪੈਰਾ ਪੁੱਤਰ ਹੈਗਾ ਆਪਣਾ, ਸੋਚ ਸੋਚ ਸੂਚੀ ਬਣਾਉਣੀ ਹੈਗੀ ਹੈ। ਤੁਹਾਨੂੰ ਕਿਹੜਾ ਜਾਨਵਰ ਚੰਗਾ ਲੱਗਦਾ ਤੇ ਕਿਉਂ? ਇਹ 'ਚ ਪਹਿਲਾ ਪ੍ਰਸ਼ਨ ਹੈ, ਪਿਸਤੀ ਸੰਬੰਧ ਦਾ ਪਿਸਤੀ ਨਸਲ ਦਾ ਸੰਬੰਧ ਕਿਸ ਨਾਲ ਹੈ? ਮੋਤੀ ਨਾਲ। ਅਰਜ਼ੋਈ ਭਰੀ ਨਜ਼ਰ ਨਾਲ ਕੌਣ ਦੇਖ ਰਿਹਾ ਸੀ? ਅਰਜ਼ੋਈ ਭਰੀ ਨਜ਼ਰ ਨਾਲ ਲੇਖਕ ਨੂੰ ਕੁੱਤਾ ਦੇਖ ਰਿਹਾ ਸੀ। ਬੀਬਾ ਪੁੱਤ ਕਿਸ ਨੇ ਕਿਸ ਨੂੰ ਕਿਹਾ? ਪਿਤਾ ਜੀ ਦੇ ਮਿੱਤਰ ਨੇ ਲੇਖਕ ਨੂੰ ਕਿਹਾ। ਲੇਖਕ ਮੋਤੀ ਨੂੰ ਪਹਿਲਾਂ ਪਹਿਲੀ ਵਾਰੀ ਕਿੱਥੇ ਮਿਲਿਆ ਸੀ? ਚੰਪਕ ਕੁੰਜ ਵਿੱਚ। ਲੇਖਕ ਕਿਸ ਤੋਂ ਡਰ ਰਿਹਾ ਸੀ? ਕੁੱਤੇ ਤੋਂ। ਅਗਲਾ ਪੈਰਾ ਮਾਈ ਡੀਅਰ ਪੁੱਤਰ, ਪੈਰੇ ਨੂੰ ਧਿਆਨ ਨਾਲ ਪੜ੍ਹਨਾ ਹੈ ਤੇ ਸਹੀ ਉੱਤਰ ਦੇਣੇ ਹੈਗੇ ਹੈ ਤੇ ਕੰਮ ਅਸੀਂ ਕਰਨਾ ਸੋਚ ਸੂਚੀ ਦਾ। ਤੁਹਾਨੂੰ ਮੇਲੇ ਵਿੱਚ ਕੀ ਕੀ ਚੰਗਾ ਲੱਗਦਾ ਤੇ ਕਿਉਂ ਚੰਗਾ ਲੱਗਦਾ ਹੈ? ਪ੍ਰਸ਼ਨ ਹੈਗਾ ਆਪਣਾ, ਕੌਣ ਸ਼ੁਰੂ ਤੋਂ ਹੀ ਮੇਲਿਆਂ ਵਿੱਚ ਜਾਣ ਦੇ ਸ਼ੌਕੀਨ ਸੀ? ਪੰਜਾਬੀ ਲੋਕ। ਦੂਸਰਾ ਪ੍ਰਸ਼ਨ, ਸਰਾਹਾਂ ਦਾ ਮੇਲਾ ਕਿਸ ਜ਼ਿਲ੍ਹੇ ਵਿੱਚ ਲੱਗਦਾ? ਹੁਸ਼ਿਆਰਪੁਰ ਜ਼ਿਲ੍ਹੇ ਵਿੱਚ। ਸਰਾਹਾਂ ਦੀ ਛਿੰਝ ਕਿਹੜੇ ਮਹੀਨੇ ਵਿੱਚ ਲੱਗਦੀ ਹੈ? ਮੱਘਰ ਦੇ ਮਹੀਨੇ ਦੇ ਵਿੱਚ। ਚੌਥਾ ਪ੍ਰਸ਼ਨ, ਊਨਾ ਕਿਸ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ? ਹਿਮਾਚਲ ਪ੍ਰਦੇਸ਼ ਦਾ। ਪੰਜਵਾਂ, ਕਿਹੜਾ ਮੇਲਾ ਪੰਜਾਬੀਆਂ ਲਈ ਹਮੇਸ਼ਾ ਖਿੱਚ ਦਾ ਕੇਂਦਰ ਬਣਿਆ ਰਹਿੰਦਾ ਹੈ? ਜਰਗ ਦਾ ਮੇਲਾ, ਛਪਾਰ ਦਾ ਮੇਲਾ, ਜਗਰਾਵਾਂ ਦਾ ਮੇਲਾ। ਹਾਂਜੀ, ਸਾਰੇ ਮੇਲੇ ਪੰਜਾਬੀਆਂ ਲਈ ਹਮੇਸ਼ਾ ਖਿੱਚ ਦਾ ਕਾਰਨ ਬਣੇ ਰਹਿੰਦੇ ਹਨ। ਇਸ ਦੇ ਨਾਲ ਆਪਣਾ ਤੀਸਰੇ ਲੈਵਲ ਦੇ ਬੱਚਿਆਂ ਦਾ ਕੰਮ ਛੁੱਟੀਆਂ ਦਾ ਕੰਪਲੀਟ ਹੋ ਗਿਆ ਪੁੱਤਰ। ਬੱਚਿਓ, ਆਪਣਾ ਕੰਮ ਥੋੜ੍ਹਾ ਜਿਹਾ ਰਹਿ ਗਿਆ ਸੀ। ਆਪਣੇ ਘਰ ਦੀ ਰਸੋਈ ਦੀਆਂ ਮਨਪਸੰਦ ਚੀਜ਼ਾਂ ਦੀ ਸੂਚੀ ਬਣਾਓ। ਮਿਕਸੀ, ਫਰਿੱਜ, ਪੀਣ ਵਾਲੇ ਪਾਣੀ ਵਾਲਾ ਫਿਲਟਰ, ਕੇਕ ਮੇਕਰ, ਚਕਲਾ ਵੇਲਣਾ, ਠੰਡਾ ਮਿੱਠਾ ਪਾਣੀ ਪੀਣ ਦੀਆਂ ਬੋਤਲਾਂ, ਪੱਖਾ, ਟੋਸਟਰ ਆਦਿ। ਗਾਂਧੀ ਜੀ ਦੇ ਤਿੰਨ ਬਾਂਦਰ ਕੀ ਸੰਦੇਸ਼ ਦਿੰਦੇ ਹਨ? ਇੱਕ ਬਾਂਦਰ ਨੇ ਮੂੰਹ 'ਤੇ ਹੱਥ ਰੱਖਿਆ ਹੋਇਆ, ਉਸ ਦਾ ਮਤਲਬ ਹੈ ਬੁਰਾ ਮਤ ਬੋਲੋ। ਇੱਕ ਬਾਂਦਰ ਨੇ ਕੰਨਾਂ 'ਤੇ ਹੱਥ ਰੱਖਿਆ ਹੋਇਆ, ਉਸ ਦਾ ਮਤਲਬ ਬੁਰਾ ਮਤ ਸੁਣੋ। ਇੱਕ ਬਾਂਦਰ ਨੇ ਅੱਖਾਂ ਉੱਤੇ ਹੱਥ ਰੱਖਿਆ ਹੋਇਆ, ਇਸ ਦਾ ਮਤਲਬ ਹੈ ਬੁਰਾ ਮਤ ਦੇਖੋ। ਬਾਬਾ ਬੁੱਢਾ ਜੀ ਬਾਰੇ ਚਾਰ ਪੰਜ ਸਤਰਾਂ ਲਿਖੋ। ਬਾਬਾ ਜੀ ਦਾ ਬਚਪਨ ਦਾ ਨਾਂ ਬੂੜਾ ਸੀ। ਆਪ ਨੂੰ ਹਮੇਸ਼ਾ ਮੌਤ ਦਾ ਡਰ ਲੱਗਿਆ ਰਹਿੰਦਾ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਆਪ ਦਾ ਨਾਂ ਬਾਬਾ ਬੁੱਢਾ ਰੱਖਿਆ ਤੇ ਬਾਬਾ ਬੁੱਢਾ ਜੀ ਸੌ ਤੋਂ ਵੀ ਵੱਧ ਸਾਲ ਜਿਉਂਦੇ ਰਹੇ। ਤੁਹਾਨੂੰ ਕਿਹੜਾ ਜਾਨਵਰ ਚੰਗਾ ਲੱਗਦਾ ਹੈ ਤੇ ਕਿਉਂ ਚੰਗਾ ਲੱਗਦਾ ਹੈ? ਮੈਨੂੰ ਗਊ ਚੰਗੀ ਲੱਗਦੀ ਹੈ ਕਿਉਂਕਿ ਇਹ ਸਾਨੂੰ ਪੀਣ ਲਈ ਦੁੱਧ ਦਿੰਦੀ ਹੈ। ਇਸ ਦੇ ਗੋਹੇ ਤੋਂ ਪਾਥੀਆਂ ਬਣਦੀਆਂ ਹਨ ਜੋ ਬਾਲਣ ਦੇ ਕੰਮ ਆਉਂਦੀਆਂ ਹਨ ਅਤੇ ਹਿੰਦੂ ਲੋਕ ਇਸ ਨੂੰ ਗਊ ਮਾਤਾ ਕਹਿ ਕੇ ਪੂਜਾ ਕਰਦੇ ਹਨ। ਇਸ ਦੇ ਦੁੱਧ ਤੋਂ ਦੁੱਧ, ਮੱਖਣ, ਮੱਖਣੀ, ਘਿਓ, ਮਿਠਾਈਆਂ ਬਣਦੀਆਂ ਹਨ ਅਤੇ ਗਊ ਦਾ ਦੁੱਧ ਬੱਚਿਆਂ ਲਈ ਪੀਣ ਲਈ ਹਲਕਾ ਹੁੰਦਾ ਅਤੇ ਸਿਹਤਮੰਦ ਹੁੰਦਾ ਹੈ।
ਤੁਹਾਨੂੰ ਮੇਲੇ ਵਿੱਚ ਕੀ ਕੀ ਚੰਗਾ ਲੱਗਦਾ ਹੈ? ਮੈਨੂੰ ਮੇਲੇ ਵਿੱਚ ਝੂਲੇ ਪਸੰਦ ਹਨ। ਮੈਨੂੰ ਖਾਣ ਪੀਣ ਦੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਹਨ। ਸੋਹਣੇ ਸੋਹਣੇ ਕੱਪੜੇ ਪਾ ਕੇ ਅਸੀਂ ਮੇਲੇ ਜਾਂਦੇ ਹਾਂ ਅਤੇ ਦੋਸਤਾਂ ਨਾਲ ਮਸਤੀ ਕਰਦੇ ਹਾਂ ਅਤੇ ਨਵੀਆਂ ਨਵੀਆਂ ਜਗ੍ਹਾ ਉੱਤੇ ਜਾਂਦੇ ਹਾਂ ਅਤੇ ਨਵੀਆਂ ਜਗ੍ਹਾ ਦਾ ਆਨੰਦ ਮਾਣਦੇ ਹਾਂ। ਹਾਂਜੀ, ਅਗਲੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਚਾਹੀਦੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤਦ ਤੱਕ ਲਈ ਇਜਾਜ਼ਤ ਦਿਓ। ਜੈ ਹਿੰਦ।